ਲੈ ਵੀ ਮਿੱਤਰੋ, ਕਹਿੰਦੇ ਖੜ ਗਈ ਦੁਨੀਆ। ਇਕੱਠ ਦੇਖੋ ਪਹਿਲਾਂ ਤਾਂ ਆਸੇ ਪਾਸੇ। ਇਹ ਇੱਧਰਲੇ ਪਾਸੇ ਕਹਿੰਦੇ ਤਿਆਰੀਆਂ ਹੋ ਚੁੱਕੀਆਂ, ਝੰਡਾ ਕਰ ਲਿਆ ਗੱਭਰੂ ਨੇ ਫਿੱਟ ਤੇ ਮਿੱਤਰੋ ਕਹਿੰਦੇ ਆਤਿਸ਼ਬਾਜ਼ੀ ਵਾਂਗੂ ਨਿਕਲਣਾ ਟਰੈਕਟਰ ਇਹ। ਇਹ ਦੇਖੋ, ਇਹ ਚੱਕੋ ਮਿੱਤਰੋ, ਸੀਟੀ ਸੁਣਦੀ ਦੇਖੋ ਪਹਿਲਾਂ ਤਾਂ ਟਰਬੋ ਦੀ ਸੀਟੀ। ਇਹਦਾ ਪਤੰਦਰ ਕਹਿੰਦੇ ਨਾਲ ਨਹੀਂ ਭੱਜਣ ਦਿੰਦਾ, ਇਹਦਾ ਆਤਿਸ਼ਬਾਜ਼ੀ ਵਾਂਗੂ ਨਿਕਲਦਾ, ਆਤਿਸ਼ਬਾਜ਼ੀ ਵਾਂਗੂ। ਕਰੋ ਚੈੱਕ ਮਿੱਤਰੋ, ਕਰੋ ਚੈੱਕ, ਦੇਖੋ ਜਾਂਦਾ ਆਤਿਸ਼ਬਾਜ਼ੀ ਵਾਂਗੂ। ਇਹ ਬਾਈ ਨੇ ਪਹਿਲਾਂ ਰਿਕਾਰਡ ਬਣਾਇਆ ਸੀ, ਕਹਿੰਦਾ ਪਹਿਲਾਂ ਦਾ ਰਿਕਾਰਡ ਮੇਰਾ ਇਹੀ ਤੋੜੂਗਾ, ਇਹੀ ਤੋੜੂਗਾ। ਰਿਕਾਰਡ ਬਣਾਇਆ ਕਹਿੰਦਾ ਪਹਿਲਾਂ ਇਹ ਟਰੈਕਟਰ ਨੇ ਇਹ ਬਾਈ ਨੇ, ਤੇ ਹੁਣ ਵੀ ਚਮਕੌਰ ਸਾਹਿਬ ਤੋਂ ਕਹਿੰਦਾ ਅੜੀਆਂ ਭੰਨਣੀ ਆਏ ਆ। ਕਰੋ ਚੈੱਕ, ਕਰੋ ਚੈੱਕ, ਖੜਾਤੀ ਦੁਨੀਆ। ਕਹਿੰਦਾ ਨਾਲ ਹੀ ਨਹੀਂ ਰਲਣ ਦਿੰਦਾ ਚੋਬਰ, ਕਹਿੰਦੇ ਨਾਲ ਹੀ ਨਹੀਂ ਰਲਣ ਦਿੰਦਾ। ਟਾਈਮ ਹੀ ਨਹੀਂ ਲਾਇਆ, ਟਾਈਮ ਹੀ ਨਹੀਂ ਲਾਇਆ, ਟਾਈਮ ਹੀ ਨਹੀਂ ਲਾਇਆ, ਕੱਚਾ ਕਰਤਾ ਕੰਮ, ਟਾਈਮ ਹੀ ਨਹੀਂ ਲਾਇਆ,
ਪਿਆਰ ਨਾਲ, ਪਿਆਰ ਨਾਲ।
ਟਾਈਮ ਨਹੀਂ ਲਾਇਆ, ਟਾਈਮ ਨਹੀਂ ਲਾਇਆ,
ਦੱਸਣਾ ਚਾਹੁੰਦੇ ਆ, ਅਸੀਂ ਟਰੈਕਟਰ ਜਿਹੜਾ ਕਿਉਂ ਰਕਾਇਆ, ਇਹ ਟਰੈਕਟਰ ਜਿਹੜਾ ਰਕਾਇਆ ਗਿਆ, ਜਿਹੜੀ ਆਪਣੇ ਕੋਲ ਸਟਾਪ ਵਾਲਾ ਚਲਾਈ ਸੀ ਵੀਰ ਨੇ, ਉਹ ਚੱਲੀ ਨਹੀਂ, ਇਸ ਕਰਕੇ ਮੈਂ ਦੁਬਾਰੇ ਦਾ ਸਟਾਰਟ ਕਰਵਾ ਦਾਂਗੇ। ਠੀਕ ਆ ਬਾਈ,
ਟਾਈਮ ਹੀ ਨਹੀਂ ਲੱਗਿਆ।